ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਿਰਾਜ ਦੀ ਜੰਗ ਜਿੱਤਣ ਤੋਂ ਬਾਅਦ ਕਾਂਗੜ ਭਾਈ ਜੋਧ ਰਾਏ ਦੇ ਘਰ ਰੁਕੇ। ਗੁਰੂ ਸਾਹਿਬ ਇੱਕ ਦਿਨ ਸ਼ਿਕਾਰ ਦੇ ਲਈ ਜੰਗਲ ਵਿੱਚ ਚਲੇ ਗਏ। ਜੰਗਲ ਦੇ ਵਿੱਚ ਜਾ ਕੇ ਉਹ ਇੱਕ ਝਾੜੀ ਦੇ ਥੱਲੇ ਬੈਠ ਗਏ। ਜਦੋਂ ਉਹ ਆਰਾਮ ਕਰ ਰਹੇ ਸੀ ਤਾਂ ਇੱਕ ਅਜਗਰ ਝਾੜੀਆਂ ਦੇ ਵਿੱਚੋਂ ਨਿਕਲਦਾ ਤੇ ਉਹਨਾਂ ਵੱਲ ਆਉਣ ਲੱਗ ਜਾਂਦਾ, ਤੇ ਜਿਹੜੇ ਉੱਥੇ ਸਿੰਘ ਤਾਇਨਾਤ ਸੀ ਤਾਂ ਉਹਨਾਂ ਨੇ ਉਹਨਾਂ ਨੂੰ ਪਾਸੇ ਕਰਨ ਦੀ ਕੋਸ਼ਿਸ਼ ਕੀਤੀ, ਪਰ ਗੁਰੂ ਸਾਹਿਬ ਕਹਿੰਦੇ ਕਿ ਨਹੀਂ, ਇਹਨਾਂ ਨੂੰ ਮੇਰੇ ਕੋਲ ਆਉਣ ਦਿਓ, ਇਹ ਤਾਂ ਪਹਿਲੀ ਵਿਚਾਰਾ ਹੈਗਾ ਵੀ ਇਹਨੂੰ ਮੇਰੀ ਸ਼ਰਨ ਦੇ ਵਿੱਚ ਆਉਣਾ ਚਾਹੁੰਦਾ ਗਾ, ਵੀ ਇਹਨੂੰ ਆਉਣ ਦਿਓ। ਤੇ ਜਦੋਂ ਗੁਰੂ ਸਾਹਿਬ ਦੇ ਕੋਲ ਆਉਂਦਾ ਗਾ ਤਾਂ ਆਪਣੇ ਸੱਜੇ ਪੈਰ ਦੇ ਵਿੱਚੋਂ ਆਪਣੀ ਜੁੱਤੀ ਤਾਰ ਕੇ ਜਦੋਂ ਹੀ ਸੱਪ ਦੇ ਸਿਰ ਦੇ ਉੱਤੇ ਲਗਾਉਂਦੇ ਨੇ ਤਾਂ ਸੱਪ ਧੁਰ ਤੋਂ ਲੈ ਕੇ ਅੰਡ ਤੱਕ ਵਿਚਾਲੋਂ ਪਾੜ ਜਾਂਦਾ ਗਾ, ਤਾਂ ਉਹਦੇ ਅੰਦਰੋਂ ਖੂਨ ਦੇ ਨਾਲ ਨਾਲ ਕੀੜੇ ਵੀ ਬਾਹਰ ਆਉਣ ਲੱਗ ਜਾਂਦੇ ਨੇਗੇ। ਇਹ ਦੇਖ ਕੇ ਜੋਧ ਰਾਏ ਜੀ ਕਹਿੰਦੇ ਨੇ ਕਿ ਮਰੇ ਹੋਏ ਸੱਪ ਦੇ ਅੰਦਰ ਕੀੜੇ ਪੈ ਜਾਣਾ ਆਮ ਗੱਲ ਆ, ਪਰ ਇੱਕ ਜਿਉਂਦੇ ਸੱਪ ਦੇ ਅੰਦਰ ਕੀੜੇ ਇਹ ਕਿਵੇਂ ਨੇਗੇ? ਗੁਰੂ ਸਾਹਿਬ ਸਾਨੂੰ ਦੱਸੋ ਕਿ ਇੱਕ ਜਿਉਂਦੇ ਸੱਪ ਦੇ ਅੰਦਰੋਂ ਕੀੜੇ ਕਿਵੇਂ ਨਿਕਲੇ ਨੇ ਤੇ ਅੰਦਰੋਂ ਖੂਨ ਵੀ ਨਿਕਲੀ ਜਾਂਦਾ, ਕਿਉਂਕਿ ਕੀੜੇ ਤਾਂ ਅੰਦਰੋਂ ਸਾਰਾ ਖੂਨ ਚੂਸ ਲੈਂਦੇ ਨੇ, ਇਹ ਦੋਵੇਂ ਚੀਜ਼ਾਂ ਇਕੱਠੀਆਂ ਕਿਵੇਂ ਨਿਕਲੀਆਂ ਨੇਗੀਆਂ? ਤਾਂ ਗੁਰੂ ਸਾਹਿਬ ਦੱਸਦੇ ਨੇ ਕਿ ਪਿਛਲੇ ਜਨਮ ਦੇ ਵਿੱਚ ਇੱਕ ਪਖੰਡੀ ਸਾਧੂ ਸੀਗਾ, ਇਹ ਕੋਈ ਕੰਮਕਾਰ ਕਰਦਾ ਨਹੀਂ ਸੀਗਾ, ਵਿਹਲਾ ਰਹਿੰਦਾ ਸੀਗਾ ਤੇ ਇਹਦੇ ਭਗਤ ਇਹਨੂੰ ਬਹੁਤ ਸਾਰਾ ਧਨ ਚੜਾਉਂਦੇ ਸੀ, ਉਹ ਧਨ ਦੇ ਉੱਤੇ ਐਸ਼ ਕਰਦਾ ਸੀਗਾ, ਇਹ ਡੱਕਾ ਤੋੜ ਕੇ ਰਾਜੀ ਨਹੀਂ ਸੀਗਾ ਤੇ ਲੋਕਾਂ ਨੂੰ ਮੂਰਖ ਬਣਾਉਂਦਾ ਸੀਗਾ। ਤੇ ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੇ ਪਾਤਸ਼ਾਹ ਯਾਤਰਾ ਦੇ ਉੱਤੇ ਜਾ ਰਹੇ ਸੀਗੇ ਤੇ ਮਰਦਾਨਾ ਜੀ ਨੂੰ ਪਿਆਸ ਲੱਗਦੀ ਹੈ, ਤਾਂ ਉਹ ਕਹਿੰਦੇ ਨੇ ਕਿ ਗੁਰੂ ਸਾਹਿਬ ਮੈਨੂੰ ਪਿਆਸ ਲੱਗੀ ਹੈ, ਮੈਂ ਪਾਣੀ ਪੀਣਾ। ਤਾਂ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਕਿ ਇੱਥੋਂ ਥੋੜ੍ਹੀ ਜਿਹੀ ਗਾਹਾਂ ਅੱਗੇ ਇੱਕ ਡੇਰਾ ਗਾ ਤੇ ਉੱਥੇ ਇੱਕ ਸਾਧ ਰਹਿੰਦਾ, ਤੂੰ ਉੱਥੋਂ ਜਾ ਕੇ ਪਾਣੀ ਪੀ ਆ। ਤਾਂ ਭਾਈ ਮਰਦਾਨਾ ਜੀ ਚੱਲ ਪੈਂਦੇ ਨੇਗੇ। ਤਾਂ ਜਦੋਂ ਉੱਥੇ ਪਹੁੰਚਦੇ ਨੇਗੇ, ਇਹ ਜਿਹੜਾ ਪਿੰਡ ਸੀਗਾ ਇਹ ਪਖੰਡੀ ਬਾਬੇ ਦਾ, ਇਹ ਲੰਬਵਾੜੀ ਪਿੰਡ ਸੀਗਾ ਪੁਰਾਤਨ ਸਮੇਂ ਦੇ ਵਿੱਚ। ਜਦੋਂ ਮਰਦਾਨਾ ਜੀ ਉੱਥੇ ਪਹੁੰਚਦੇ ਨੇ ਤਾਂ ਬਾਬਾ ਪੂਰਾ ਲੰਬਾ ਪਿਆ ਹੁੰਦਾ ਗਾ। ਤਾਂ ਭਾਈ ਮਰਦਾਨਾ ਜੀ ਕਹਿੰਦੇ ਨੇ ਕਿ ਮੈਂ ਪਾਣੀ ਪੀਣਾ ਗਾ। ਤਾਂ ਇਹ ਪਖੰਡੀ ਬਾਬਾ ਕਹਿੰਦਾ ਗਾ ਕੋਈ ਨਾ, ਮੇਰੇ ਚੇਲਿਆਂ ਨੂੰ ਆ ਜਾਣ ਦੇ, ਉਹ ਤੈਨੂੰ ਪਾਣੀ ਦੇ ਦੇਣਗੇ। ਤੇ ਇਹੀ ਗੱਲ ਸੁਣ ਕੇ ਭਾਈ ਮਰਦਾਨਾ ਜੀ ਉੱਥੇ ਖੜੇ ਰਹਿੰਦੇ ਨੇਗੇ ਤੇ ਵੇਟ ਕਰਨ ਲੱਗ ਜਾਂਦੇ ਨੇ ਕਿ ਇਹਨਾਂ ਦੇ ਚੇਲੇ ਆਉਣਗੇ ਤੇ ਇਹਨਾਂ ਨੂੰ ਪਾਣੀ ਪਿਆਉਣਗੇ। ਭਾਈ ਮਰਦਾਨਾ ਜੀ ਬਹੁਤ ਟਾਈਮ ਉਹਨਾਂ ਦੀ ਵੇਟ ਕਰਦੇ ਨੇ ਕਿ ਹੁਣ ਆਏ ਚੇਲੇ ਇਹਨਾਂ ਦੇ, ਹੁਣ ਆਏ, ਪਰ ਕੋਈ ਆਉਂਦਾ ਨਹੀਂ। ਇਸ ਤੋਂ ਬਾਅਦ ਭਾਈ ਮਰਦਾਨਾ ਜੀ ਵਾਪਸ ਗੁਰੂ ਨਾਨਕ ਦੇਵ ਜੀ ਕੋਲ ਚਲੇ ਜਾਂਦੇ ਨੇ ਤੇ ਅੱਖੋਂ ਬੀਤੀ ਦੱਸਦੇ ਨੇਗੇ ਕਿ ਇਹ ਹੋਇਆ, ਉੱਥੇ ਇੱਕ ਬਾਬਾ ਐ ਲੰਬਾ ਪਿਆ ਸੀਗਾ। ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਆਪ ਡੇਰੇ ਵੱਲ ਚੱਲ ਪੈਂਦੇ ਨੇ। ਤਾਂ ਜਦੋਂ ਉਹ ਡੇਰੇ ਦੇ ਵਿੱਚ ਪਹੁੰਚਦੇ ਨੇ ਤਾਂ ਉਹ ਦੇਖਦੇ ਨੇ ਕਿ ਉਹ ਬੜਾ ਲੰਬਾ ਸੁੱਤਾ ਪਿਆ ਹੁੰਦਾ ਜਿਹੜਾ ਪਖੰਡੀ ਬਾਬਾ ਗਾ। ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਸੁਭਾਵਿਕ ਹੀ ਮੂੰਹ ਦੇ ਵਿੱਚੋਂ ਕਹਿੰਦੇ ਨੇ ਕਿ ਕਿਵੇਂ ਸਰਾਲ ਵਾਂਗੂ ਲੰਬਾ ਪਿਆ, ਜੇ ਪਾਣੀ ਪਿਆ ਦਿੰਦਾ ਤਾਂ ਕੀ ਹੋ ਜਾਂਦਾ। ਤੇ ਇਹ ਆਵਾਜ਼ ਸੁਣ ਕੇ ਪਖੰਡੀ ਬਾਬਾ ਉੱਠ ਖੜਦਾ ਤੇ ਜਦੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਵੱਲ ਦੇਖਦਾ ਗਾ ਤੇ ਦੇਖਦਾ ਕਿ ਚਿਹਰੇ ਤੇ ਇੰਨਾ ਨੂਰ, ਤੇ ਉਹਦੇ ਮਨ ਦੇ ਵਿੱਚ ਆਉਂਦਾ ਕਿ ਪੱਕਾ ਕੋਈ ਨਾ ਕੋਈ ਰੱਬੀ ਰੂਹ ਹੈ। ਤੇ ਉਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਕੋਲ ਆਉਂਦਾ ਹੈ ਤੇ ਉਹਨਾਂ ਤੋਂ ਮਾਫੀ ਮੰਗਣ ਲੱਗ ਜਾਂਦਾ ਹੈ ਤੇ ਕਹਿੰਦਾ ਹੈ ਕਿ ਹੇ ਗੁਰੂ ਜੀ, ਤੁਹਾਡੇ ਮੂੰਹ ਦੇ ਵਿੱਚੋਂ ਨਿਕਲੇ ਬੋਲ ਸੱਚੇ ਹੋਣਗੇ, ਮੈਨੂੰ ਇਹਦਾ ਕੋਈ ਹੱਲ ਦੱਸੋ, ਮੈਥੋਂ ਇੱਕ ਪਾਪ ਹੋ ਗਿਆ ਏ। ਤਾਂ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਕਿ ਤੈਨੂੰ ਹੁਣ ਅਸੀਂ ਛੇਵੇਂ ਜਾਮੇ ਦੇ ਵਿੱਚ ਮਿਲਾਂਗੇ। ਇਹ ਕਹਿ ਕੇ ਸ਼੍ਰੀ ਗੁਰੂ ਨਾਨਕ ਦੇਵ ਜੀ ਉੱਥੋਂ ਚਲੇ ਜਾਂਦੇ ਨੇਗੇ। ਤੇ ਉਸ ਤੋਂ ਬਾਅਦ ਉਹ ਪਖੰਡੀ ਬਾਬੇ ਦੀ ਮੌਤ ਹੋ ਜਾਂਦੀ ਹੈ ਕੁਝ ਕੁ ਸਾਲਾਂ ਬਾਅਦ। ਜਦੋਂ ਮਰਦਾ ਮਰਦਾ ਵੀ ਉਹਦੇ ਮਨ ਦੇ ਵਿੱਚ ਇਹੀ ਸੀ ਕਿ ਪੈਸਾ ਕਮਾ ਲਾਂ, ਪੈਸਾ ਕਮਾ ਲਾਂ, ਪੈਸਾ ਕਮਾ ਲਾਂ। ਤਾਂ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਹਨ ਕਿ ਪਿਛਲੇ ਜਨਮ ਦੇ ਵਿੱਚ ਇਹਨੇ ਪਾਪ ਕੀਤੇ ਸੀ, ਇਸ ਜਨਮ ਦੇ ਵਿੱਚ ਇਹ ਭੁਗਤ ਰਿਹਾ। ਤੇ ਜਿਹੜੇ ਇਹਦੇ ਅੰਦਰੋਂ ਕੀੜੇ ਨਿਕਲੇ ਨੇਗੇ, ਇਹ ਪਿਛਲੇ ਜਨਮ ਦੇ ਵਿੱਚ ਇਹਦੇ ਭਗਤ ਸੀ।
ਪਿਛਲੇ ਜਨਮ ਦੇ ਵਿੱਚ ਇਹ ਆਪਣੇ ਭਗਤਾਂ ਨੂੰ ਖਾਂਦਾ ਸੀਗਾ ਤੇ ਹੁਣ ਇਹਦੇ ਭਗਤ ਇਹਨੂੰ ਅੰਦਰੋਂ ਖਾ ਰਹੇ ਸੀਗੇ। ਦੋਸਤੋ, ਤੁਹਾਨੂੰ ਵੀਡੀਓ ਕਿਵੇਂ ਲੱਗੀ, ਸਾਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਵੀਡੀਓ ਨੂੰ ਬਣਾਉਂਦੇ ਸਮੇਂ ਸਾਡਾ ਸਿਰ ਵੀ ਢਕਿਆ ਹੋਇਆ ਸੀ ਤੇ ਸਾਡੇ ਪੈਰ ਵੀ ਨੰਗੇ ਸੀ। ਅਗਰ ਸਾਥੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਸਾਨੂੰ ਮਾਫ ਕਰਨਾ। ਧੰਨਵਾਦ ਜੀ।